ਹੁਸ਼ਿਆਰ ਕੋ ਚੰਡੀਗੜ੍ਹ ਮੇਨ ਮਾਰਕ ਤੇ ਥਾਣਾ ਚੱਬੇਵਾਲ ਨਿਦੇਖ ਸਥਿਤ ਪ੍ਰਵਾਸੀਆਂ ਦੀਆਂ ਝੌਂਪੜੀਆਂ ਅੱਗ ਦੀ ਲਪੇਟ 'ਚ ਆ ਜਾਣ ਕਾਰਨ ਜਲ ਕੇ ਰਾਖ ਹੋ ਗਈਆਂ ਜਿਸ ਕਾਰਨ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪ੍ਰੈਸ਼ਰ ਮਾਰ ਹੁਣ ਸਾਰੇ ਅੱਗੇ ਤੇ ਆਗੇ ਇੱਥੇ ਅੱਗ ਦੇ ਕਾਬੂ ਪਾਉਣੇ ਸ਼ੁਰੂ ਕਰ ਦਿੱਤਾ ਹੁਣ ਗੱਡੀਆਂ ਖਤਰੀ ਗੱਡੀਆਂ ਭੰਨ ਵਾਸਤੇ ਗਈ ਤੇ ਗੱਡੀਆਂ ਆ ਰਹੀਆਂ ਤੇ ਫੇਰ ਮੁੜ ਕੇ ਦੁਬਾਰਾ ਇੱਥੇ ਆਉਂਦੀਆਂ ਨਹੀਂ ਸਰ ਨਹੀਂ ਮੈਂ ਇਹੀ ਆ ਕੇ ਪੁੱਛਿਆ ਸੀਗਾ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ ਤਾਂ ਬੋਲਦੇ ਵੀ ਕੋਈ ਬੱਚਾ ਜਾਂ ਕੋਈ ਹੋਰ ਹੈ ਨਹੀਂ ਕਿੰਨੀਆਂ ਘਟਕੀਆਂ ਸੀ ਆਈਡੀਆ ਇਹ ਤਕਰੀਬਨ 100 ਦੇ ਕਰੀਬੇ ਮੁਰੀਆਂ ਸੜ ਗਈਆਂ ਤੇ ਬਾਕੀ ਅੱਗੇ ਬਚਾਅ ਹੋ ਗਿਆ ਜਿਹੜੇ ਸੜ ਕਿੰਨੀਆਂ ਗਈਆਂ ਜੀ ਸਾਢੇ 700 ਦੇ ਕਰੀਬੇ ਸੜ ਗਈਆਂ ਹੋਣਗੀਆਂ ਠੀਕ ਹੈ ਬੰਦ ਕਿੰਨੀਆਂ ਗੱਡੀਆਂ ਲੱਗੀਆਂ ਸੀ ਸਰ ਦੋ ਗੱਡੀਆਂ ਲੱਗੀਆਂ ਸੀ ਦੋ ਗੱਡੀਆਂ ਫੌਰੀ ਤੌਰ ਤੇ ਕੱਢ ਦਿੱਤੀਆਂ ਸੀਗੀਆਂ ਸਰ ਉਥੋਂ। ਜਿਹੜੀਆਂ ਦੁਨੀਆਂ ਜਿਹੜਾ ਦੁਨੀਆਂ ਨੂੰ ਆਗ ਲੱਗੀ ਹੈ ਤੁਸੀਂ ਪਹੁੰਚੋ ਕੀ ਹਾਲਾਤ ਨੇ ਇਸ ਵੇਲੇ ਮੈਂ ਜਿਹੜੇ 35 ਦੇ ਵੱਧ ਜਿਹੜੀਆਂ ਕੁੱਲੀਆਂ ਜਿਹੜੀਆਂ ਉਹ ਸੜ ਚੁੱਕੀਆਂ ਔਰ ਬੜੇ ਨਾਜ਼ੁਕ ਹਾਲਤ ਨੇ ਕਿਉਂਕਿ ਕੁੱਲੀਆਂ ਦੇ ਵਿੱਚ ਇਹਨਾਂ ਦਾ ਵਿਚਾਰਾਂ ਦਾ ਸਮਾਨ ਹੁੰਦਾ ਕੁਝ ਜਿਹੜੀ ਨਗਦੀ ਹੁੰਦੀ ਉਹ ਵੀ ਹੁੰਦੀ ਆ ਖਾਣ ਪੀਣ ਦਾ ਸਾਰਾ ਸਮਾਨ ਹੁੰਦਾ ਉਹ ਸਾਰਾ ਜਿਹੜਾ ਜਲ ਕੇ ਸਵਾਹ ਹੋ ਗਿਆ ਇੰਨਾ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰ ਆ ਕਿ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਹਾਲਾਤ ਜਿਹੜੇ ਬੜੇ ਤਰਸਯੋਗ ਨੇ ਤੇ ਮੈਂ ਤਾਂ ਇਹ ਹਮੇਸ਼ਾ ਹੀ ਕਹਿੰਦਾ ਵੀ ਇੱਥੇ ਹਰ ਵੇਲੇ ਫਾਇਰ ਬ੍ਰਿਗੇਡ ਜਿਹੜੀ ਆ ਉਹਦੀ ਗੱਲ ਪਿਆ ਪਿਛਲੀ ਵਾਰ ਵੀ ਕਿਹਾ ਸੀ ਪਰ ਜਿਹੜਾ ਪ੍ਰਸ਼ਾਸਨ ਆ ਉਹਦੇ ਕੰਨ ਤੇ ਜੂਏ ਨਹੀਂ ਸਰਕਦੀ ਇੱਥੇ ਜਿਆਦਾ ਜਿਹੜਾ ਜੰਮ ਘਟਾ ਕੁੱਲੀਆਂ ਦਾ ਹੈਗਾ ਔਰ ਉਹਨਾਂ ਦੀ ਨੇੜਤਾ ਜਿਹੜੀ ਬਹੁਤ ਜ਼ਿਆਦਾ ਆ ਇਹ ਨੇੜਤਾ ਜ਼ਿਆਦਾ ਹੋਣ ਦੇ ਨਾਲ ਕਈ ਵਾਰੀ ਕੋਈ ਅੱਗ ਦਾ ਫਲੂਹਾ ਜਿਹੜਾ ਕਿਸੇ ਨੂੰ ਪੈ ਜਾਂਦਾ ਤੇ ਜਿਹੜਾ ਹੈ ਸਾਰਿਆਂ ਨੂੰ ਭੁਗਤਣਾ ਪੈਂਦਾ ਇੱਕ ਬਹੁਤ ਵੱਡਾ ਜਿਹੜਾ ਹੈ ਇਹ ਵਿਅਥਾ ਆ ਸਾਡੀ ਔਰ ਬੜਾ ਨਾਜ਼ਕ ਜਿਹੜਾ ਹੈਗਾ ਇਹ ਵਿਸ਼ੇ ਆ ਇਹਦੇ ਤੇ ਜਰੂਰ ਜਿਹੜਾ ਪ੍ਰਸ਼ਾਸਨ ਨੂੰ ਗੌਰ ਕਰਕੇ ਇੱਥੇ ਇੱਕ ਜਿਹੜੀ ਐਂਬੂਲੈਂਸ ਹੈਗੀ ਆ ਹਮੇਸ਼ਾ ਇੰਤਾਨਾਤ ਕਰਨੀ ਚਾਹੀਦੀ ਔਰ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਕਿ ਜਿਹੜਾ ਇਹ ਨਾ ਕੁਲੀਆਂ ਦੇ ਵਿੱਚ ਨੁਕਸਾਨ ਹੋਇਆ ਇਹ ਜਿੰਨਾ ਇਹਨਾਂ ਦਾ ਆਰਥਿਕ ਪੱਖੋਂ ਜਿਹੜਾ ਹੈ ਉਹਦੀ ਮਦਦ ਕਰਨੀ ਚਾਹੀਦੀ ਆ ਤੇ ਬਾਕੀ ਸਾਰਿਆਂ ਨੂੰ ਸਾਡੇ ਸਮਾਜਿਕ ਆਰਗੇਨਾਈਜੇਸ਼ਨ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨ ਉਹਨਾਂ ਨੂੰ ਵੀ ਵੱਧ ਚੜ ਕੇ ਜਿਹੜਾ ਹੈ ਹਿੱਸਾ ਲੈਣਾ ਚਾਹੀਦਾ ਤਾਂ ਕਿ ਜਿਹੜਾ ਹੈ ਇਹਨਾਂ ਨੂੰ ਕੁਝ ਰਾਹਤ ਮਿਲ ਚੱਕੀ ਬੜੀਆਂ ਵਿਚਾਰੀਆਂ ਮਾਂ ਬੀਬੀਆਂ ਕੁਰਾਉਂਦੀਆਂ ਨੇ ਬੱਚੇ ਸਿਸਕਦੇ ਨੇ ਬੜੀ ਦੁੱਖ ਦੀ ਘੜੀ ਆ ਔਰ ਮੈਂ ਪਰਮਪਿਤਾ ਪ੍ਰਮਾਤਮਾ ਨੂੰ ਇਹ ਅਰਦਾਸ ਕਰਨਾ ਕਿ ਅੱਗੇ ਤੋਂ ਇਹੋ ਜਿਹਾ ਪਾਣਾ ਨਾ ਵਰਤੇ ਔਰ ਇੱਥੇ ਐਂਬੂਲੈਂਸ ਜਿਹੜੀ ਆ ਇੱਕ ਜ਼ਰੂਰ ਤਾਇਨਾਤ ਜਿਹੜੀ ਹੈ ਪ੍ਰਸ਼ਾਸਨ ਕਰੇ ਨਹੀਂ ਤਾਂ ਜਿਹੜਾ ਹੈ ਕਿਉਂਕਿ ਇਲੈਕਸ਼ਨ ਦਾ ਦੌਰ ਹੈ ਅਸੀਂ ਤਾਂ ਕੁਝ ਹੋਰ ਬੋਲ ਵੀ ਨਹੀਂ ਸਕਦੇ ਇਹ ਤੋਂ ਬਾਅਦ ਜਿਹੜਾ ਹੈ ਇਹ ਮੁੱਦਾ ਚੁੱਕਾਂਗੇ ਔਰ ਮੁੱਦਾ ਚੁੱਕ ਕੇ ਜਿਹੜਾ ਹੈ ਪ੍ਰਸ਼ਾਸਨ ਨੂੰ ਮੈਂ ਮਤਲਬ ਪ੍ਰੈਸ ਵੀ ਕਰਾਂਗੇ ਕਿ ਇੱਥੇ ਜਿਹੜੀ ਹੈਗੀ ਐਂਬੂਲੈਂਸ ਤਾਇਨਾਤ ਹੋਵੇ ਦੇ ਜਿਹੜੇ ਡਾਕਟਰੋ ਕੇ ਜੇਕਰ ਵੀਐਫੀ ਨਾਣਾਵੇ ਤਾਂ ਉਹਦੀਆਂ ਤਿਆਰੀਆਂ ਪਹਿਲਾਂ ਹੋ ਜਾਂਦੀਆਂ ਨੇ ਇੱਥੇ ਹਰ ਸਾਲ ਅੱਗ ਲੱਗਦੀ ਹੈ ਤੇ ਹਰ ਵਾਰ ਇਹੀ ਮਾਨਕੀਤੀ ਜਾਂਦੀ ਕਿ ਫਾਇਰ ਗ੍ਰੇਡ ਇੱਥੇ ਲਾਈ ਜਾਵੇ ਹਾਂਜੀ ਕਿਉਂ ਨਹੀਂ ਲਾਉਂਦੇ ਇੱਥੇ ਵੀਰ ਜੀ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਹਾਂ ਇਹ ਪ੍ਰਸ਼ਾਸਨ ਦੀ ਨਲਕੀ ਹੈ ਔਰ ਸਰਕਾਰ ਨੂੰ ਜਿਹੜੀ ਹੈ ਉਸ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਹੈ ਇਹਨੂੰ ਤੱਕੇ ਦੇ ਨਾਲ ਔਰ ਜ਼ੋਰ ਦੇ ਨਾਲ ਜਿਹੜਾ ਹੈ ਇਸ ਕੰਮ ਨੂੰ ਜਿਹੜਾ ਹੈ ਐਂਬੂਲੈਂਸ ਜਿਹੜੀ ਹੈ ਉਹਨੂੰ ਤਾਇਨਾਤ ਕਰਾਇਆ ਜਾਵੇ ਹੁਣ ਸਾਡੇ ਸੌਮ ਪ੍ਰਕਾਸ਼ ਜੀ ਦੇ ਮਿਸ ਜਿਹੜੇ ਅਨੀਤਾ ਸੌਮ ਪ੍ਰਕਾਸ਼ ਜੀ ਤੋਂ ਖੜੇ ਨੇ ਉਹ ਵੀ ਸ਼ਾਰਟਲੀ ਆ ਰਹੇ ਨੇ ਕਿਉਂਕਿ ਸਾਡਾ ਸਾਰਾ ਯੂਨਿਟ ਜਿਹੜਾ ਹੁਣੇ ਜਿੱਤੀ ਦਾ ਆਇਆ ਹੋਰ ਪਾਰਟੀਆਂ ਦੇ ਜਿਹੜੇ ਨੇਤਾ ਕਰਨ ਉਹ ਵੀ ਆ ਚੁੱਕੇ ਨੇ ਸਾਰਿਆਂ ਦੀ ਇਹਨਾਂ ਦੇ ਨਾਲ ਸympathy ਆ ਕਿਉਂਕਿ ਇਹ ਤਾਂ ਵਿਚਾਰੇ ਪ੍ਰਵਾਸੀ ਨੇ ਔਰ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਜਿਹੜੀ ਪ੍ਰਧਾਨ ਮੰਤਰੀ ਨੇ ਯੋਜਨਾ ਵੀ ਬਣਾਈ ਆ ਡੈਣ ਬਸੇਰਾ ਇਹਨਾਂ ਲਈ ਬਣਾਇਆ ਉਹ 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 ਤੇ ਲੱਗੂ ਨਹੀਂ ਹੋ ਰਿਹਾ ਕੰਮ ਇੱਥੇ ਤਾਂ ਬਹੁਤ ਜ਼ਿਆਦਾ ਲੋਡ ਆ ਇੱਥੇ ਕਿਉਂਕਿ ਕਾਫੀ ਵੱਡੀ ਜਿਹੜੀ ਇੱਥੇ ਪੀਪਲ ਪਾਰਟੀ ਜਿਹੜੀ ਹੈ ਉਹ ਇੱਥੇ ਰਹਿ ਰਹੀ ਹੈ ਅੱਜ ਬਹੁਤ ਮਾੜੀ ਆ ਜਿਹੜੀ ਘਟਨਾ ਹੋਈ ਹੈ ਵੀ ਤੋਂ 25 ਝੁੱਗੀਆਂ ਜਿਹੜੀਆਂ ਇਹਨਾਂ ਦੀਆਂ ਸੜ ਗਈਆਂ ਇਹ ਤਾਂ ਪਹਿਲਾਂ ਹੀ ਲੋੜਵੰਦ ਪਰਿਵਾਰ ਹੈ ਪਰ ਮੈਂ ਆਪਣੇ ਵੱਲੋਂ ਸਮਾਜ ਸੇਵੀ ਸੰਸਥਾ ਜਿੰਨੀਆਂ ਵੀ ਹੈ ਉਹਨਾਂ ਨੂੰ ਕਹੂੰਗੀ ਕਿ ਰਲ ਕੇ ਆਓ ਸਾਡੇ ਹੱਥ ਬੰਨੇ ਹੋਏ ਆ ਇਲੈਕਸ਼ਨ ਕਮਿਸ਼ਨ ਨੇ ਹੈਲਪ ਨਹੀਂ ਕਰ ਸਕਦੀ ਕਿਉਂਕਿ ਮੈਂ ਵੀ ਸੋਸ਼ਲ ਵਰਕਰ ਹੈ ਮੈਂ ਪਿਛਲੀ ਵਾਰੀ ਇੱਕ ਵਾਰੀ ਰੰਦੇ ਅੱਗ ਲੱਗ ਗਈ ਸੀ ਉਦੋਂ ਮੈਂ ਆਈ ਸੀ ਆਪ ਹੈਲਪ ਕਰਨ ਪਰ ਹੁਣ ਇਲੈਕਸ਼ਨ ਲੜਦੀ ਕਰਕੇ ਮੈਂ ਕਰ ਨਹੀਂ ਸਕਦੀ ਸੋ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਈ ਸੀ ਔਰ ਸਮਾਜ ਸੇਵੀ ਜਿੰਨੀਆਂ ਵੀ ਸੰਸਥਾ ਉਹਨਾਂ ਨੂੰ ਮੈਂ ਅਪੀਲ ਕਰਦੀ ਆ ਕਿ ਆਓ ਰਲ ਕੇ ਇਹਨਾਂ ਦੀ ਹੈਲਪ ਕਰੀਏ ਇਹਨਾਂ ਦੇ ਜਿਹੜੇ ਘਰ ਆ ਉਹ ਦੁਆਰਾ ਬਣੇ